ਪੈ ਗਿਆ ਪੈ ਗਿਆ ਪੈ ਗਿਆ ਭਾਨੇ ਤੇ ਇੱਕ ਹੋਰ ਬਲੈਕਮੇਲਿੰਗ ਦਾ ਪਰਚਾ ਪੈ ਗਿਆ ਪਹਿਲਾ ਪਰਚਾ ਲੁਧਿਆਣੇ 384 ਦਾ ਦੂਜਾ ਪਰਚਾ ਫੇਰ ਪਟਿਆਲੇ ਚੈਨੀਖੋਣ ਦਾ ਇੱਕ ਆ ਐਫ ਆਈ ਆਰ ਨੰਬਰ 18 ਐਫ ਆਈ ਆਰ ਨੰਬਰ 18/24 26 ਤਰੀਕ ਨੂੰ 384 ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਹਵੋਰ ਦੇ ਵਿੱਚ ਦਰਜ ਹੋ ਗਿਆ ਲੱਖਾ ਸਿਧਾਨਾ ਨੇ ਖੁਦ ਕੀਤਾ ਖੁਲਾਸਾ ਹੁਣ ਤੀਸਰਾ ਪਰਚਾ ਦਰਜ ਹੋਇਆ ਅਬੌਰ ਦੇ ਵਿੱਚ ਯਾਨੀ ਕਿ ਪਾਨਾ ਸਿੱਧੂ ਦੀਆਂ ਮੁਸ਼ਕਲਾਂ ਥੰਮਦੀਆਂ ਦਿਖਾਈ ਨਹੀਂ ਦੇ ਰਹੀਆਂ ਤੁਸੀਂ ਆਪ ਵੀ ਸੁਣਵੋ ਕੀ ਕੁਝ ਕਹਿਣਾ ਹੈ ਲੱਖੇ ਸਿਧਾਨੇ ਦਾ ਕਿਵੇਂ ਹੋਇਆ ਤੀਸਰਾ ਪਰਚਾ ਦਰਜ ਪਾਨੇ ਸਿੱਧੂ ਤੇ ਦਨਖ ਮੇਲ ਪੰਜਾਬੀ ਟੀਵੀ ਦੇ ਆਮ ਤੱਕ ਗਰਦੀ ਰਿਹਾ ਇਸਾ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੇਰਾ ਭਾਨੇ ਦੀ ਕੁੱਟ ਕਰਾ ਕੇ ਉਹਨੂੰ ਨੰਗਾ ਕਰਾ ਕੇ ਉਹਦੇ ਪਾਣੀ ਠੰਡਾ ਪਵਾ ਕੇ ਉਹਤੇ ਇੱਕ ਹੋਰ ਪਰਚਾ ਚੈਨੀ ਖੋਣ ਦਾ ਪਵਾ ਕੇ ਜੀ ਹਾਲੇ ਤੈਨੂੰ ਹਲੇ ਵੀ ਸਬਰ ਨਹੀਂ ਆਇਆ ਤੂੰ ਅੱਜ ਇੱਕ ਹੋਰ ਪਰਚਾ ਕਰਾਤਾ ਪਹਿਲਾ ਪਰਚਾ ਲੁਧਿਆਣੇ 384 ਦਾ ਦੂਜਾ ਪਰਚਾ ਫੇਰ ਪਟਿਆਲੇ ਚੈਨੀਖੋਣ ਦਾ ਇੱਕ ਆ ਐਫ ਆਈ ਆਰ ਨੰਬਰ 18 ਐਫ ਆਈ ਆਰ ਨੰਬਰ 18/24 26 ਤਰੀਕ ਨੂੰ 384 ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਹਵੋਰ ਤੇ ਵਿੱਚ ਦਰਜ ਹੋ ਗਿਆ ਸੋ ਜੇਰ ਤੇਰੇ ਐਡਾ ਜੇ ਤੈਨੂੰ ਸਾਡਾ ਤੂੰ ਖੂਨ ਦਾ ਹੀ ਪਿਆਸ ਹੈ ਜੇ ਤੂੰ ਫਿਰ ਇਹਨੂੰ ਖੂਨ ਤੂੰ ਹੀ ਮਰਵਾਈ ਦੇ ਜੇ ਤੈਨੂੰ ਪੰਜਾਬ ਦੀ ਜਬਾਨੀ ਐਨੀ ਤੂੰ ਪੰਜਾਬ ਦੀ ਜਬਾਨ ਨੂੰ ਨਫ਼ਰਤ ਕਰਦਾ ਐਨੀ ਨੰਨਾਂ ਨੂੰ ਤੇਥੋਂ ਬਰਦਾਸ਼ਤ ਨਹੀਂ ਹੋ ਰਿਹਾ ਜੀ ਸਵਾਲ ਪੁੱਛਦੇ ਲੋਕ ਤੂੰ ਜੱਬਨਵੇੜ ਤੂੰ ਕਹੇ ਕਿਸੇ ਏਜੰਸੀਆਂ ਨੂੰ ਕਹੇ ਕੋਈ ਆਪਣੇ ਬੰਦਿਆਂ ਨੂੰ ਤੇ ਸਾਡੇ ਗੋਲੀਆਂ ਮਰਵਾ ਕੇ ਮਰਵਾਏ ਤੇ ਜੱਬਨਵੇੜ ਤੇ ਜੱਪਾਨੇ ਦਾ ਉੱਥੇ ਕੋਈ ਨਾ ਕੋਈ ਕਾਲੀ ਦੇ ਕੰਮ ਹੀ ਕਰਾ ਦੇ ਕੋਈ ਪਹਾਣੇ ਦਾ ਉੱਥੇ ਤੇਰੇ ਕੋਲ ਹੀ ਆਉਣ ਭਾਨਾ ਨਵੇੜ ਦੇ ਜੱਬ ਅਸੀਂ ਤਾਂ ਜਾਂਉਂਦੇ ਰਹਾਂਗੇ ਤਾਂ ਬੋਲਾਂਗੇ ਆਵਾਜ਼ ਬੁਲੰਦ ਕਰਾਂਗੇ ਹੁਣ ਤੇਰੇ ਕੋਲ ਇੱਕੋ ਹੀ ਰਹਿਆ ਵਿਆਹ ਪਰਚੇ ਤੂੰ ਪਵਾਈ ਜਾਣਾ ਪਹਿਲਾ ਉਹ ਤੇ ਲੁਧਿਆਣੇ ਹੋ ਗਿਆ ਦੂਜਾ ਪਟਿਆਲੇ ਹੋ ਗਿਆ ਤੀਜਾ ਹਬੌਰ ਹੋ ਗਿਆ ਚੌਥਾ ਚੰਡੀਗੜ੍ਹ ਤੇਰੀ ਕਰੀ ਬੈਠੇ ਹੋ ਆਹੇ ਲੋੜ ਤੂੰ ਲਗਾਤਾਰ ਪਰਚੇ ਪਰਚਾ ਪਰਚੇ ਦੇ ਪਰਚਾ ਉਹਨੂੰ ਰਾਤ ਨੂੰ ਇੰਨਾ ਤੱਕ ਖਿੱਚਿਆ ਜਾ ਰਿਹਾ ਹੈ ਪੰਜਾਬ ਦੇ ਲੋਕੋ ਰਾਤ ਨੂੰ ਸੌਣ ਨਹੀਂ ਦਿੱਤਾ ਜਾਂਦਾ ਉਹਨੂੰ ਥਾਣਿਆਂ ਦੇ ਵਿੱਚ ਸੀਐਸ ਸਟਾਫਾਂ ਦੇ ਵਿੱਚ ਰਾਤ ਨੂੰ ਸੌਣ ਨਹੀਂ ਦਿੰਦੇ ਉਹਨੂੰ ਇਹ ਲੋੜ ਰਾਤ ਨੂੰ ਜਗਾ ਜਗਾ ਕੇ ਉਹਨੂੰ ਜਿੱਥੇ ਦੀ ਕੁੱਟਮਾਰ ਕੀਤੀ ਜਾ ਰਹੀ ਹੈ ਜਿੱਥੇ ਉਹਨੂੰ ਨੰਗਾ ਕਰਕੇ ਜ਼ਲੀਲ ਕੀਤਾ ਜਾ ਰਿਹਾ ਹੈ ਜਿੱਥੇ ਉਹਦੀਆਂ ਵੀਡੀਓ ਬਣਾ ਕੇ ਭੇਜੀਆਂ ਜਾ ਰਹੀਆਂ ਨੇ ਮੁੱਖ ਮੰਤਰੀ ਨੂੰ ਉੱਥੇ ਉਹਨੂੰ ਮਾਨਸਿਕ ਤੌਰ ਦੇ ਉੱਤੇ ਦਿਮਾਗੀ ਤੌਰ ਦੇ ਉੱਤੇ ਉਹਦਾ ਵੱਡੇ ਪੱਧਰ ਤੇ ਇਹਨੂੰ ਟਾਰਚਰ ਕੀਤਾ ਜਾ ਰਿਹਾ ਵੀ ਦਿਮਾਗੀ ਤੌਰ ਤੇ ਇਹਨੂੰ ਇਹਦਾ ਦਿਮਾਗ ਹਲਾ ਦਿਓ ਐਨਾ ਪਰੇਸ਼ਾਨ ਕੀਤਾ ਜਾ ਰਿਹਾ ਉਹਨੂੰ ਇਹ ਯਾਰ ਪੰਜਾਬ ਦਾ ਮੁੱਖ ਮੰਤਰੀ ਆ ਆ ਤੁਸੀਂ ਅਮੀਦਾਂ ਨਾਲ ਚੁਣਿਆ ਸੀ ਯਾਰ ਮੁੱਖ ਮੰਤਰੀ ਆ ਕੁਛ ਕਰਕੇ ਤੁਹਾਡੇ ਲੋਕਾਂ ਨੇ ਤੁਹਾਨੂੰ ਇੱਦਾਂ ਵੱਡਾ ਬਹੁਮਤ ਦਿੱਤਾ ਕਿ ਪੰਜਾਬ ਦੀ ਜਵਾਨੀ ਦੀ ਕੋ ਗੱਲ ਕਰੂਗਾ ਕੋਈ ਕਿਸਾਨੀ ਦੀ ਗੱਲ ਕਰੂਗਾ ਕੋਈ ਛਟਿਆਰੇ ਮਾਰ ਰਹੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰੂਗਾ ਇਹ ਆ ਟੋਕੇ ਪੈ ਗਿਆ ਜਿਵੇਂ ਗੰਤਾ ਬੁੱਚੜ ਪਿਆ ਸੀਗਾ ਸਾਡੀ ਜਵਾਨੀ ਦੇ ਮਗਰ ਯਾਰ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਜਿਹੜੇ ਲੋਕ ਆ ਮਨੁੱਖੀ ਅਧਿਕਾਰਾਂ ਦਾ ਦੁਹਾਈ ਪਾਉਂਦੇ ਆ ਕੀ ਕੋਈ ਇੱਥੋਂ ਦੇ ਕਾਨੂੰਨ ਦੀਆਂ ਕੋਈ ਸਿਸਟਮ ਦੀਆਂ ਕੋਈ ਜਿਹੜੀਆਂ ਅਦਾਲਤਾਂ ਨੇ ਕੋਈ ਕਾਨੂੰਨ ਬਣਿਆ ਕੀ ਉਹ ਸੋਮੋਟਰਨਰਸ ਲੈ ਸਕਦੇ ਆ ਪਤੰਦਰਾ ਉਹ ਜਮੇ ਹਾਦੀ ਕਰਤੀ ਯਾਰ ਉਹ ਪੰਜਾਬ ਦੇ ਲੋਕੋ ਤੁਸੀਂ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਚੱਲਦੀ ਸੀ ਪੰਜਾਬ 'ਚ ਉਹ ਤੋਂ ਸਰਕਾਰਾਂ ਪਾਉਣ ਦੇ ਲਈ ਚੁਣੇ ਸੀ ਵੀ ਸੁੱਖ ਦਾ ਸਾਹ ਆਊਗਾ ਪਹਿਲੀਆਂ ਸਰਕਾਰਾਂ 'ਚ ਵੀ ਪਰਚੇ ਉਹਦੇ ਚੱਕੇ ਪਾਤੇ ਉਹਦੇ ਪਾਤੇ ਆ ਫਸਾਦਾ ਫਸਾਦਾ ਉਹ ਤੋਂ ਤੁਸੀਂ ਸਰਕਾਰਾਂ ਪਾਉਣ ਲਈ ਇਹਨਾਂ ਨੂੰ ਚੁਣਿਆ ਸੀ ਤੇ ਤੁਹਾਡੀ ਜਵਾਨੀ ਦਾ ਸ਼ਿਕਾਰ ਖੇਡਣ ਲੱਗੇ ਭਰਾਵੋ ਆ ਤੀਜਾ ਪਰਚਾ ਹੋਰ ਹਲੇ ਦੂਜੇ ਪਰਚੇ ਜੋ ਰਿਮਾਂਡ ਮੁੱਕਿਆ ਨਹੀਂ ਪਟਿਆਲੇ ਦੇ ਵਿੱਚੋਂ ਹੋਰ ਰਿਮਾਂਡ ਤੇ ਚੱਲੀ ਜਾਂਦਾ ਹਲੇ ਤੀਜਾ ਇੱਕ ਹੋਰ ਪਤਾ ਤਾਂ ਕਿ ਪੰਜਾਬ ਦੇ ਹਰ ਇੱਕ ਸੀਐਸਟਾਫ ਦੇ ਵਿੱਚ ਹਰ ਇੱਕ ਥਾਣੇ ਦੇ ਵਿੱਚ ਉਹਨੂੰ ਲਿਜਾ ਕੇ ਖੱਜਲ ਕਰੋ ਜਲੀਲ ਕਰੋ ਤੇ ਉਹਨੂੰ ਮਾਨਸਿਕ ਤੌਰ ਤੇ ਇੰਨਾ ਪਰੇਸ਼ਾਨ ਕਰ ਦਿਓ ਉਹਨੂੰ ਦਿਮਾਗੀ ਤੌਰ ਤੇ ਇੰਨਾ ਫਸਟ ਕਰਾ ਦਿਓ ਕਿ ਬੰਦਾ ਹਿੱਲ ਜੇ ਹੁਣ ਜਿਹੜੇ ਬੰਦੇ ਰਾਤ ਨੂੰ ਸੌਣ ਨਹੀਂ ਦੇਣਗੇ ਕੀ ਕਰੂਗਾ ਬੰਦਾ ਯਾਰ ਇਹਦਾ ਇੱਥੋਂ ਦਾ ਕੁੱਤਰਿਆਂ ਦੇ ਆ ਕੇ ਜੇ ਬੰਦੇ ਨੂੰ ਬਿਠਾ ਲੈਂਦਿਆ ਬੰਨ ਕੇ ਜੇ ਮਾੜੀ ਜੀ ਬੰਦਾ ਅੱਖ ਲਾਉਂਦਾ ਨਾ ਤੇ ਨੌ ਦੇ ਡੰਡਾ ਮਾਰ ਦਿਆ ਪੈਰ ਦੇ ਨੌ ਤੇ ਜਾਂ ਅੱਖੇ ਇੱਥੇ ਚੇਪੀਆਂ ਲਾ ਦਿੰਦੇ ਅੱਖਾਂ ਖੋਲ ਕੇਆਂ ਚੇਪੀਆਂ ਆ ਇਧਰ ਚੇਪੀਆਂ ਲਾ ਦੀਆਂ ਥੱਲੇ ਤਾਂ ਚੇਪੀਆਂ ਲਾਤੀਆਂ ਵੀ ਅੱਖ ਮਿੱਚੀ ਨਾ ਐਸ ਤਰੀਕੇ ਨਾਲ ਜਿਹੜਾ ਟਾਰਚਰ ਹੁੰਦਾ ਬੰਦਾ ਉੱਥੇ ਇਹ ਕੁਝ ਭਾਨੇ ਨਾ ਹੋ ਰਿਹਾ ਭਰਾਵੋ ਕੋਈ ਯਾਰ ਸਭ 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 ਨੂੰ ਸੱਪ ਸੰਧ ਗਿਆ ਯਾਰ ਕੋਈ ਬੰਦਾ ਇੱਥੇ ਬੋਲਣ ਨੂੰ ਤਿਆਰ ਹੀ ਹੈ ਨਹੀਂ ਯਾਰ ਕਮਾਲ ਹੋ ਗਈ ਆ ਜਿੰਨੇ ਵੀ ਆਪਾਂ ਦੇਖ ਰਹੇ ਆ ਸਾਰੇ ਆਪਾਂ ਰੌਲਾ ਪਾਉਂਦੇ ਸੀ ਤੱਕ ਮੈਂ ਕਿਹਾ ਯਾਰ ਭਾਨੇ ਨਾਲ ਕਿਸੇ ਦੇ ਲੱਖ ਵਿਚਾਰਕ ਮੱਤ ਪੇਦ ਹੋ ਸਕਦੇ ਆ ਲੱਖ ਕੋਈ ਤੁਸੀਂ ਬੰਦੇ ਨਾਲ ਸਾਡੇ ਕੋਈ ਨਹੀਂ ਵਿਚਾਰਾਂ ਦੀ ਸਾਂਝ ਹੋ ਸਕਦੀ ਪਰ ਸਾਨੂੰ ਕੀ ਲੱਗਦਾ ਹੈ ਵੀ ਅੱਜ ਭਾਨੇ ਦੀ ਵਾਰੀ ਆ ਗਈ ਕੱਲ ਨੂੰ ਅਸੀਂ ਬਚੇ ਰਵਾਂਗੇ ਵਾਰੀ ਸਭ ਦੀ ਆਉਣੀ ਆ ਭਾਈ ਦੇਖ ਲਓ ਯਾਦ ਰੱਖਿਓ ਮੇਰੀ ਗੱਲ ਅਇਤੇ ਬਖਸ਼ਾ ਕੋਈ ਵੀ ਨਹੀਂ ਜਾਣਾ ਗੱਲ ਜੱਥੇ ਰੱਖੋ ਪੰਜਾਬੀਓ ਜੇ ਅੱਜ ਵੀ ਨਾ ਨਾ ਅਸੀਂ ਉੱਠੇ ਅੱਜ ਵੀ ਚੁੱਪ ਰਹੇ ਘਰਾਂ 'ਚ ਬੜੇ ਰਹੇ ਕੁੰਡੇ ਲਾ ਕੇ ਦਰਵਾਜ਼ੇ ਭੇਡ ਕੇ ਆਪਾਂ ਕੀ ਲੈਣਾ ਪਾਨਾ ਬਸਾ ਦੇਖੀ ਜੂ ਕਿ ਹੋਰ ਬਸਾ ਦੇਖੀ ਜਾਵੇ ਆਪਾਂ ਕੀ ਲੈਣਾ ਤਾਂ ਯਾਦ ਰੱਖਿਓ ਮੇਰੀ ਗੱਲ ਚੇਤੇ ਰੱਖਿਓ ਤੁਹਾਨੂੰ ਘਰਾਂ 'ਚੋਂ ਕੱਢ ਕੱਢ ਕੇ ਛੱਤਲ ਮਾਰਨਗੇ ਆਮ ਆਦਮੀ ਪਾਰਟੀ ਦੇ ਹਮੈਤੀ ਜਿੰਨੇ ਲੋਕ ਆ ਮੈਂ ਪੁੱਛਣਾ ਚਾਹੁੰਨਾ ਠੀਕ ਆ ਸਾਡੇ ਨਾਲ ਤੁਹਾਡੇ ਵਿਚਾਰਾਂ ਦੇ ਮਤਭੇਦ ਹੋਣਗੇ ਛਾੜ ਦਾ ਰੌਲਾ ਕੀ ਆ ਸਰਕਾਰ ਦਾ ਕਿਉਂਕਿ ਅਸੀਂ ਜੋ ਲੋਕ ਮਾਰੂ ਨੀਤੀਆਂ ਨੇ ਜਿੰਨਾ ਗੱਲਾਂ ਦੇ ਉੱਤੇ ਭਵੰਸੀਓ ਮਾਨ ਨੇ ਸਰਕਾਰ ਬਣਾਈ ਐ ਇਹਨਾਂ ਨੂੰ ਕਟਾਰੇ ਚ ਖੜਾ ਕਰਦਾ ਰਿਹਾ ਕਿ ਇਹ ਵੀ ਆਈਪੀ ਕਲਚਰ ਲਈ ਫਿਰਦੇ ਐ ਇਹਨਾਂ ਖਰਚਾ ਕਰਦੇ ਐ ਇਧਰ ਨਹੀਂ ਉੱਥੇ ਫੁੱਟ ਮਾ ਇੱਥੇ ਫੁੱਟ ਮਾ ਇਹਨਾਂ ਨੇ ਚਿੱਟੇ ਦਾ ਪੁੱਤ ਮਾਰਤੇ ਅਸੀਂ ਉਹ ਗੱਲਾਂ ਦੇ ਸਵਾਲ ਕਰਦੇ ਆ ਆਪਣੇ ਪੰਜਾਬ ਦੀ ਜਵਾਨੀ ਦੀ ਬੇਤਰੀ ਦੀ ਭਲਾਈ ਦੀ ਬਚਾਉਣ ਦੀ ਗੱਲ ਕਰਦੇ ਆ ਅਸੀਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਇਤਿਹਾਸ ਨੂੰ ਬਚਾਉਣ ਦੀ ਗੱਲ ਕਰਦੇ ਆਂ ਅਸੀਂ ਪ੍ਰਵਾਸ ਦੀ ਗੱਲ ਕਰਦੇ ਆਂ ਅਸੀਂ ਗੱਲ ਕਰਦੇ ਆਂ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਦੀ ਰੱਖਮੀਆਂ ਕਰੋ ਅਸੀਂ ਕੋਈ ਨਿੱਜੀ ਲੜਾਈ ਹੈ ਸਾਡੀ ਯਾਰ ਕਿਸੇ ਨਾ ਅਸੀਂ ਟੇਕੇ ਨਹੀਂ ਬਹਿ ਸਕਦੇ ਅਸੀਂ ਵੀ ਬਹਿ ਜਾਾਂਗੇ ਜਿਵੇਂ ਦੂਜੇ ਲੋਕ ਚੁੱਪ ਕਰੇ ਬੈਠਿਆ ਜਿਵੇਂ ਸੱਲ ਵਿਰੋਧੀ ਧਿਰਾਂ ਨੇ ਜਿਹੜੀਆਂ ਐਸਲੇ ਵਿਰੋਧੀ ਧਿਰ ਕੌਣ ਹੈ ਕਾਂਗਰਸ ਹੈ ਚੁੱਪ ਹੈ ਬਾਦਲ ਵਾਲੇ ਹੈ ਚੁੱਪ ਦੂਜੇ ਚੁੱਪ ਹੈ ਵੀ ਆਪਾਂ ਨੂੰ ਕੀ ਕੋਈ ਗੱਲ ਨਹੀਂ ਆਪਾਂ ਚੁੱਪ ਕਰਕੇ ਕਈ ਤਾਂ ਅੰਦਰ ਖਾਤੇ ਇਹਦੇ ਨਾਲ ਸੈਟਿੰਗਾਂ ਕਰਕੇ ਚੁੱਪ ਹੋ ਗਏ ਕਈ ਹੋਈ ਚੁੱਪ ਹੋ ਗਏ ਡਰਦੇ ਕਿ ਛੱਡ ਭਰੇ ਆਪਣੇ ਲੜਕੀ ਪਤਾ ਨਹੀਂ ਕੀ ਕਰੂਗਾ ਸੋਡੀ ਚੁੱਪ ਨੇ ਤੁਹਾਨੂੰ ਯਾਦ ਰੱਖਿਓ ਬਚਾਉਣਾ ਨਹੀਂ ਆਹ ਜਲਮ ਜੇ ਭਾਨੇ ਤੇ ਹੁੰਦਾ ਜਿਹੜਾ ਕਿ ਸਾਰਿਆਂ ਦੇ ਹੁਣ ਯਾਦ ਰੱਖਿਓ ਸੌਦੀ ਵਾਰੀ ਆਉਣੀ ਹੈ ਫੇਪਰਾਵੋ ਆਹ ਤੀਜਾ ਪਰਚਾ ਹਬੋਰ ਹੋ ਗਿਆ 18 ਨੰਬਰ ਐਫ ਆਰ 384 ਆ ਮੇਰੇ ਕੋਲ ਹੀ ਪੀ ਐਫ ਆਰ ਦੀ ਕਾਪੀ ਵੀ ਹੈਗੀ ਆ ਮੇਰੇ ਕੋਲੇ 384 499 506 ਆਪੀਸੀ ਉਧਰ ਮਾਰੇ ਤੇ ਪਰਚਾ ਰੇਤਾ ਕੱਲ 26 26 124 ਨੂੰ ਕੱਲ 8:42 ਮਿੰਟ ਤੇ ਪਰਚਾ ਕੱਟਿਆ ਗਿਆ ਹੋਰ ਪਾ ਠੀਕ ਆ ਅਸਲੀ ਅਸਲੀ ਯਾਰ ਮੈਂ ਤਾਂ ਹੈਰਾਨ ਐ ਬੰਦੇ ਤੇ ਯਾਰ ਕਿਹੜੇ ਰਾਹਾਂ 'ਚ ਤੁਰ ਪਿਆ ਯਾਰ ਇੱਕ ਪਾਸੇ ਯਾਰ ਇਹ ਛੱਲੇ ਗਾਉਂਦਾ ਖੜ ਕੇ ਯੂਨੀਵਰਸਿਟੀ ਨਾਲ ਦੇ ਵਿੱਚ ਛੱਲਾ ਜਿਹੜੀ ਸਾਡੀ ਲੋਕ ਗਾਥਾ ਪੰਜਾਬ ਦੀ ਉਹ ਛੱਲਾ ਇਹਨੇ ਗਾਇਆ ਤੇ ਜਿਹੜੇ ਪੰਜਾਬ ਦੇ ਛੱਲੇ ਨੇ ਜਿਹਨੇ ਪੰਜਾਬ ਦੇ ਨਗਨੇ ਨਗੀਨੇ ਨੇ ਜਿਹੜੇ ਪੰਜਾਬ ਦੇ ਭਲੇ ਦੀ ਗੱਲ ਕਰਦੇ ਹੋ ਛੱਲਿਆਂ ਨੂੰ ਅੱਜ ਜੇਲਾ ਸੱਟ ਰਿਹਾ ਜਹੀਲ ਕਰਾ ਰਿਹਾ ਹੈ ਉਹਨਾਂ ਨੂੰ ਅਜ ਨੰਗੇ ਕਰਕੇ ਤੇ ਵੀਡੀਓ ਬਣਾ ਕੇ ਦੇਖ ਰਿਆ। ਉਹ ਭਾਨਸਿਆ। ਮੈਂ ਤੈਨੂੰ ਪਹਿਲਾਂ ਹੀ ਬਹੁਤ ਵਾਰੀ ਕਹੀ ਆ ਗੱਲ ਇਹ। ਛੱਡ ਦੇ ਯਾਰ ਛੱਡ ਦੇ। ਕਾਕੜੀ ਰੱਖਿਆ ਇੰਨਾਂ ਗੱਲਾਂ ਦੇ ਵਿੱਚ। ਕੋਈ ਪੰਜਾਬ ਦੀ ਬਿਹਤਰੀ ਦੀ ਗੱਲ ਕਰ ਲਾ, ਕੋਈ ਪੰਜਾਬ ਦੇ ਭਲੇ ਦੀ ਗੱਲ ਕਰ ਲਾ। ਕਿਹੜੇ ਰਾਹ ਨੂੰ ਉਤਰਿਆ ਯਾਰ ਤੂੰ? ਆਏ ਤੂੰ ਕਿੰਨਿਆਂ ਨੂੰ ਦੱਬ ਦੇਗਾ, ਕਿੰਨਿਆਂ ਨੂੰ ਮਾਰ ਦੇਗਾ ਯਾਰ? ਕਿੰਨਿਆਂ ਦੀ ਆਵਾਜ਼ਾਂ ਦਾ ਦੱਬ ਦੇਗਾ ਤੂੰ ਇਹ? ਸੋ ਪ੍ਰਭੋ ਜੇ ਹਲੇ ਵੀ ਨਾ ਜਾਗੇ ਮੇਰੇ ਪੰਜਾਬ ਦੀਆਂ ਮਾਮਾਂ ਨੂੰ ਪੀਲ ਆ ਤੇ ਇਹ ਭੈਣਾਂ ਨੂੰ ਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ ਪੀਲ ਆ ਪੰਜਾਬ ਦੇ ਬਜ਼ੁਰਗਾਂ ਨੂੰ ਪੀਲ ਆ ਕਿ ਵੱਡੇ ਇਕੱਠ ਕਰਕੇ ਵੱਡੇ ਇਕੱਠ ਆਪੋ ਆਪਣੇ ਥਾਂਵਾਂ ਤੇ ਆਪੋ ਆਪਣੇ ਜ਼ਿਲ੍ਹਿਆਂ 'ਚ ਪਹੁੰਚੋ ਭਾਈ ਕੱਲ ਨੂੰ ਵੈਸੇ ਪੰਜਾਬ ਦੀਆਂ 6 ਜਥੇਬੰਦੀਆਂ ਨੇ ਉਹਨਾਂ 6 ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਕੱਲ ਨੂੰ 2 ਘੰਟਿਆਂ ਦੀ ਖਾਤਰ ਸਾਰੇ ਪੰਜਾਬ ਦੇ ਟੋਲ ਪਲਾਜ਼ਾ ਜਿਹੜੇ ਉਹ ਮੁਕਤ ਕਰ ਦੇਣੇ ਆ ਸਾਰੀਆਂ ਜਥੇਬੰਦੀਆਂ ਆ ਰਹੀਆਂ ਨੇ ਮੈਂ ਫਿਰ ਸਾਰਿਆਂ ਨੂੰ ਕਹਿਣਾ ਹੈ ਕਿ ਸਾਡੇ ਨਾਲ ਕਿਸੇ ਦੇ ਲੱਖ ਬਖਰੇਵੇਂ ਹੋ ਸਕਦੇ ਆ ਪਰ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਬੁਚਰਪਣ ਦੇ ਖਿਲਾਫ ਸਾਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਅਜੀ ਇਹਰਾ ਸੋਚ ਗਏ ਭਾਂ ਨੇ ਸਾਡੂੰ ਐ ਬੋਲਿਆ ਸੀ ਕਿਤੇ ਭਾਂ ਦੇ ਨਾਲ ਸਾਡੀ ਬਣਦੀ ਨਹੀਂ ਭਾਂ ਦੇ ਨਾਲ ਸਾਡੀ ਬਣਦੀ ਨਹੀਂ ਮੈਂ ਕਿਹਾ ਸਾਡੀ ਲੱਖ ਬਣੇ ਨਾ ਬਣੇ ਕੀ ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਬਖਸ਼ੂਗਾ ਕੀ ਉਹ ਨਹੀਂ ਬਖਸ਼ਣਾ ਨੇ ਇਹ ਲਗਾਤਾਰ ਕੋਸ਼ਿਸ਼ ਚ ਲੱਗਿਆ ਹੋਇਆ ਹੈ ਕਿ ਲੋਕਾਂ ਨੂੰ ਦੁਫਾੜ ਕਰ ਦਿਓ ਜਥੇਬੰਦਕ ਨਾ ਹੋਣ ਦਿਓ ਜਿਹੜੇ ਬੰਦੇ ਬੋਲਦੇ ਆ ਉਹ ਚੱਕ ਕੇ ਅੰਦਰ ਸਿੱਟ ਦਿਓ ਜਿਹੜੀਆਂ ਜਥੇਬੰਦੀਆਂ ਇਕੱਠੀਆਂ ਆਵ ਕੇ ਲੜ ਰਹੀਆਂ ਆ ਪੰਜਾਬ ਨੂੰ ਬਚਾਉਣ ਲਈ ਸਾਡੀ ਖੇਤੀ ਸਾਡੀ ਮਜ਼ਦੂਰੀ ਸਾਡੀਆਂ ਜ਼ਮੀਨਾਂ ਬਚਾਉਣ ਲਈ ਉਹਨਾਂ ਨੂੰ ਬਦਨਾਮ ਕਰ ਦਿਓ ਕਿ ਇਹ ਤਾਂ ਪੈਸੇ ਖਾਤਰ ਬੰਦੇ ਆ ਧਰਨਿਆਂ ਤੇ ਇਹਦਾ ਜੀ ਬਿਨਾਂ ਗੱਲ ਤੋਂ ਲੋਕਾਂ ਦੇ ਰਾਹ ਰੋਕ ਲੈਂਦੇ ਆ ਇੰਦਰ ਆਰਟੀਸਟ ਲੱਗਿਆ ਹੋਇਆ ਹੈ ਇਹਨਾਂ ਦੇ ਬੰਦੇ ਲੱਗੇ ਹੋਏ ਆ ਖੁਦ ਕਹਿੰਦਾ ਰਿਹਾ ਹੈ ਇਹ ਬਿਰਲ ਲੋਕ ਨੇ ਇਹਨਾਂ ਦਾ ਕੋਈ ਬੰਦਾ ਨਹੀਂ ਖੜਨਾ ਇਹ ਵਾਰੀ ਸਭ ਦੀ ਆਉਣੀ ਆ ਬਾਈ ਸਭ ਦੀ ਆਉਣੀ ਆ ਤੇ ਮੈਂ ਇਹ ਪਹਿਲੇ ਕਹਿੰਦੇ ਰਹੇ ਆ ਕਿ ਸਭ ਨੂੰ ਇਹ ਬੰਦਾ ਮਾਤ ਪਾਊਗਾ ਸਭ ਨੂੰ ਇਹ ਬੰਦਾ ਪਿੱਛੇ ਛੱਟੂਗਾ ਪਰਸੋਂ 29 ਤਰੀਕ ਨੂੰ ਵੱਡਾ ਇਕੱਠ ਰੱਖਿਆ ਪਾਣੇ ਦੇ ਪਿੰਡ ਜੇ ਤੁਸੀਂ ਇਸ ਤੋਂ ਇਲਾਵਾ ਆਪੋ ਆਪਣੇ ਥਾਮਾਂ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੋ ਜਿੱਥੇ ਬੈਠੇ ਹੋ ਤੇ ਆਪਣੇ ਤੌਰ ਤੇ ਵੀ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ ਰੋਸ ਪ੍ਰਦਰਸ਼ਨ ਸ਼ਾਂਤ ਮਹਿ ਤਰੀਕੇ ਨਾਲ ਰਹਿ ਕੇ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕਰੋਗੇ ਜੇ ਚਾਹੁੰਦੇ ਆ ਕਿ ਸਾਡੇ ਦੀ ਆਵਾਜ਼ ਬੁਲੰਦ ਕਰਨ ਵਾਲੇ ਬਚੇ ਰਹਿਣ ਜਉਂਦੇ ਰਹਿਣ ਤੇ ਇਹ ਆਵਾਜ਼ ਬੁਲੰਦ ਰਵੇ ਤਾਂ ਸਭ ਦਾ ਫਰਜ਼ ਬਣਦਾ ਬਾਈ ਕਿ ਤੁਸੀਂ ਇਕੱਠੇ ਹੋ ਕੇ ਮੇਰਾ ਵੀਰ ਜਿੱਥੇ-ਜਿੱਥੇ ਬੈਠੇ ਹੋ ਆਪਣੇ ਤਰੀਕੇ ਨਾਲ ਤੁਸੀਂ ਆਪਣਾ ਰੋਸ ਪ੍ਰਦਰਸ਼ਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਅਸੀਂ ਇਸ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੇਰਾ ਭਾਨੇ ਦੀ ਕੁੱਟ ਕਰਾ ਕੇ ਉਹਨੂੰ ਨੰਗਾ ਕਰਾ ਕੇ ਉਹਦੇ ਪਾਣੀ ਠੰਡਾ ਪਵਾ ਕੇ ਉਹਤੇ ਇੱਕ ਹੋਰ ਪਰਚਾ ਚੈਨੀਖੋਣ ਦਾ ਪਵਾ ਕੇ ਜੀ ਹਾਲੇ ਤੈਨੂੰ ਹਲੇ ਵੀ ਸਬਰ ਨਹੀਂ ਆਇਆ ਤੂੰ ਅੱਜ ਇੱਕ ਹੋਰ ਪਰਚਾ ਕਰਾਤਾ ਪਹਿਲਾ ਪਰਚਾ ਲੁਧਿਆਣੇ 384 ਦਾ ਦੂਜਾ ਪਰਚਾ ਫੇਰ ਪਟਿਆਲੇ ਚੈਨੀਖੋਣ ਦਾ ਇੱਕ ਆ ਐਫ ਆਈ ਆਰ ਨੰਬਰ 18 ਐਫ ਆਰ ਨੰਬਰ 18/24 26 ਤਰੀਕ ਨੂੰ 384 ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਹਵੌਰ ਦੇ ਵਿੱਚ ਦਰਜ ਹੋ ਗਿਆ ਸੋ ਜੇਰ ਤੇਰੇ ਐਡਾ ਜੇ ਤੈਨੂੰ ਸਾਡਾ ਤੂੰ ਖੂਨ ਦਾ ਹੀ ਪਿਆਸ ਹੈ ਜੇ ਤੂੰ ਫਿਰ ਇਹਨੂੰ ਖੂਨ ਤੂੰ ਹੀ ਮਰਵਾਈ ਦੇ ਜੇ ਤੈਨੂੰ ਪੰਜਾਬ ਦੀ ਜਵਾਨੀ ਐਨੀ ਤੂੰ ਪੰਜਾਬ ਦੀ ਜ਼ੁਬਾਨ ਨੂੰ ਨਫ਼ਰਤ ਕਰਦਾ ਆਈ ਨਹੀਂ ਨਾ ਨੂੰ ਤੇਥੋਂ ਬਰਦਾਸ਼ਤ ਨਹੀਂ ਹੋ ਰਿਹਾ ਇਹ ਸਵਾਲ ਪੁੱਛਦੇ ਲੋਕ ਤੂੰ ਜੱਬਨ ਮੇੜ ਤੂੰ ਕਹੇ ਕਿਸੇ ਏਜੰਸੀਆਂ ਨੂੰ ਕਹਾਂ ਕੋਈ ਆਪਣੇ ਬੰਦਿਆਂ ਨੂੰ ਤੇ ਸਾਡੇ ਗੋਲੀਆਂ ਮਰਵਾ ਕੇ ਮਰਵਾਏ ਤੇ ਜੱਬਨ ਮੇੜ ਤੇ ਜੱਪਾਨੇ ਦਾ ਉੱਥੇ ਕੋਈ ਨਾ ਕੋਈ ਕਾਲੀ ਦੇ ਕੰਮ ਹੀ ਕਰਾ ਦੇ ਕੋਈ ਪਾਨੇ ਦਾ ਉੱਥੇ ਤੇਰੇ ਕੋਲ ਹੀ ਆਉਣ ਪਾਨਾ ਨਵੇੜ ਤੇ ਜੱਬ ਅਹੀ ਤਾਂ ਜਾਂਦੇ ਰਹਾਂਗੇ ਤਾਂ ਬੋਲਾਂਗੇ ਆਵਾਜ਼ ਬੁਲੰਦ ਕਰਾਂਗੇ ਹੁਣ ਤੇਰੇ ਕੋਲ ਇੱਕੋ ਹੀ ਰਹਿ ਬਿਆਹ ਪਰਚੇ ਤੂੰ ਕਵਾਈ ਜਾਂਦਾ ਪਹਿਲਾ ਉਹ ਤੇ ਲੁਧਿਆਣੇ ਹੋ ਗਿਆ ਦੂਜਾ ਪਟਿਆਲੇ ਹੋ ਗਿਆ ਤੀਜਾ ਹਬੌਰ ਹੋ ਗਿਆ ਚੌਥਾ ਚੰਡੀਗੜ੍ਹ ਤੇ ਅਰੀਕੀ ਬੈਠੇ ਹੋ ਆਹੇ ਲੋੜ ਤੂੰ ਲਗਾਤਾਰ ਪਰਚੇ ਪਰਚਾ ਪਰਚੇ ਦੇ ਪਰਚਾ ਉਹਨੂੰ ਰਾਤ ਨੂੰ ਇੰਨਾ ਤੱਕ ਖਿੱਚਿਆ ਜਾ ਰਿਹਾ ਹੈ ਪੰਜਾਬ ਦੇ ਲੋਕੋ ਰਾਤ ਨੂੰ ਸੌਣ ਨਹੀਂ ਦਿੱਤਾ ਜਾਂਦਾ ਉਹਨੂੰ ਕਾਣਿਆਂ ਦੇ ਵਿੱਚ ਸੀਐਸਟਾਫਾ ਦੇ ਵਿੱਚ ਰਾਤ ਨੂੰ ਸੌਣ ਨਹੀਂ ਦਿੰਦੇ ਉਹਨੂੰ ਇਹ ਲੋਟ ਰਾਤ ਨੂੰ ਜਗਾ ਜਗਾ ਕੇ ਉਹਨੂੰ ਜਿੱਥੇ ਉਹਦੀ ਕੁੱਟਮਾਰ ਕੀਤੀ ਜਾ ਰਹੀ ਹੈ ਜਿੱਥੇ ਉਹਨੂੰ ਨੰਗਾ ਕਰਕੇ ਜ਼ਲੀਲ ਕੀਤਾ ਜਾ ਰਿਹਾ ਹੈ ਜਿੱਥੇ ਉਹਦੀਆਂ ਵੀਡੀਓ ਬਣਾ ਕੇ ਭੇਜੀਆਂ ਜਾ ਰਹੀਆਂ ਨੇ ਮੁੱਖ ਮੰਤਰੀ ਨੂੰ ਉੱਥੇ ਉਹਨੂੰ ਮਾਨਸਿਕ ਤੌਰ ਦੇ ਉੱਤੇ ਦਿਮਾਗੀ ਤੌਰ ਦੇ ਉੱਤੇ ਉਹਦਾ ਵੱਡੇ ਪੱਧਰ ਤੇ ਉਹਨੂੰ ਟਾਰਚਰ ਕੀਤਾ ਜਾ ਰਿਹਾ ਵੀ ਦਿਮਾਗੀ ਤੌਰ ਤੇ ਇਹਨੂੰ ਇਹਦਾ ਦਿਮਾਗ ਹਲਾ ਦਿਓ ਇੰਨਾ ਪਰੇਸ਼ਾਨ ਕੀਤਾ ਜਾ ਰਿਹਾ ਉਹਨੂੰ ਏ ਯਾਰ ਪੰਜਾਬ ਦਾ ਮੁੱਖ ਮੰਤਰੀ ਆ ਆ ਤੁਸੀਂ ਉਮੀਦਾਂ ਨਾਲ ਚੁੜਿਆ ਹ ਯਾਰ ਮੁੱਖ ਮੰਤਰੀ ਆ ਕੁਛ ਕਰਕੇ ਤੁਹਾਡੇ ਲੋਕਾਂ ਨੇ ਤੁਹਾਨੂੰ ਇੱਟਾ ਵੱਡਾ ਬਹੁਮਤ ਦਿੱਤਾ ਕਿ ਪੰਜਾਬ ਦੀ ਜਵਾਨੀ ਦੀ ਗੱਲ ਕਰੂਗਾ ਕੋਈ ਕਿਸਾਨੀ ਦੀ ਗੱਲ ਕਰੂਗਾ ਕੋਈ ਚਟਿਆਰਾ ਮਾਰ ਰਹੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰੂਗਾ ਇਹ ਹੱਤੋਂ ਕੇ ਪੈ ਗਿਆ ਜਿਵੇਂ ਗੰਤਾ ਬੁੱਚੜ ਪਿਆ ਸੀਗਾ ਸਾਡੀ ਜਵਾਨੀ ਦੇ ਮਗਰ ਯਾਰ ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਜਿਹੜੇ ਲੋਕ ਆ ਮਨੁੱਖੀ ਅਧਿਕਾਰਾਂ ਦਾ ਦੁਹਾਈ ਪਾਉਂਦੇ ਆ ਕੀ ਕੋਈ ਇੱਥੋਂ ਦੇ ਕਾਨੂੰਨ ਦੀਆਂ ਕੋਈ ਸਿਸਟਮ ਦੀਆਂ ਕੋਈ ਜਿਹੜੀਆਂ ਅਦਾਲਤਾਂ ਨੇ ਕੋਈ ਕਾਨੂੰਨ ਬਣਿਆ ਕੀ ਉਹ ਸੋਮੋਟਰਨਰਸ ਲੈ ਸਕਦੇ ਆ ਵੀ ਪਤੰਦਰੋਂ ਕੋਈ ਜਮੇ ਹਾਦੀ ਕਰਤੀ ਯਾਰ ਉਹ ਪੰਜਾਬ ਦੇ ਲੋਕੋ ਤੁਸੀਂ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਚੱਲਦੀ ਸੀ ਪੰਜਾਬ 'ਚ ਉਹ ਤੋਂ ਸਰਕਾਰਾਂ ਪਾਉਣ ਦੇ ਲਈ ਚੁਣੇ ਸੀ ਵੀ ਸੁੱਖ ਦਾ ਸਾਹ ਆਊਗਾ ਪਹਿਲੀਆਂ ਸਰਕਾਰਾਂ 'ਚ ਵੀ ਪਰਚੇ ਉਹਦੇ ਚੱਕੇ ਪਾਤੇ ਉਹਦੇ ਪਾਤੇ ਆ ਫਸਾਦਾ ਫਸਾਦਾ ਉਹ ਤੋਂ ਤੁਸੀਂ ਸਰਕਾਰਾਂ ਪਾਉਣ ਲਈ ਇਹਨਾਂ ਨੂੰ ਚੁਣਿਆ ਸੀ ਤੇ ਇਹ ਤੁਹਾਡੀ ਜਵਾਨੀ ਦਾ ਸ਼ਿਕਾਰ ਖੇਡਣ ਲੱਗੇ ਭਰਾਵੋ ਆ ਤੀਜਾ ਪਰਚਾ ਵੋਟ ਹਲੇ ਦੂਜੇ ਪਰਚੇ ਜਿਹੜੇ ਮਾਨਡ ਮੁੱਕਿਆ ਨਹੀਂ ਪਟਿਆਲੇ ਦੇ ਵਿੱਚੋਂ ਔਰ ਮਾਰਦੇ ਚੱਲੀ ਜਾਂਦਾ ਹਲੇ ਤੀਜਾ ਇੱਕ ਹੋਰ ਪਤਾ ਤਾਂ ਕਿ ਪੰਜਾਬ ਦੇ ਹਰ ਇੱਕ ਸੀਐਸਟਾਫ ਦੇ ਵਿੱਚ ਹਰ ਇੱਕ ਥਾਣੇ ਦੇ ਵਿੱਚ ਉਹਨੂੰ ਲਿਜਾ ਕੇ ਖੱਜਲ ਕਰੋ ਜਲੀਲ ਕਰੋ ਤੇ ਉਹਨੂੰ ਮਾਨਸਿਕ ਤੌਰ ਤੇ ਇੰਨਾ ਪਰੇਸ਼ਾਨ ਕਰ ਦਿਓ ਹੁਣ ਦਿਮਾਗੀ ਤੌਰ ਤੇ ਇੰਨਾ ਫਸਟ ਕਰਾ ਦਿਓ ਕਿ ਬੰਦਾ ਹਿੱਲ ਜੇ ਹੁਜਲੇ ਬੰਦੇ ਰਾਤ ਨੂੰ ਸੌਣ ਨਹੀਂ ਦੇਣਗੇ ਓ ਕੀ ਕਰੂਗਾ ਬੰਦਾ ਯਾਰ ਇਹਦਾ ਇੱਥੋਂ ਦਾ ਕੁੱਤਰਿਆਂ ਦੇ ਆ ਕਿ ਜੇ ਬੰਦੇ ਨੂੰ ਬਿਠਾ ਲੈਂਦਿਆ ਬੰਨ ਕੇ ਜੇ ਮਾੜੀ ਜੀ ਬੰਦਾ ਅੱਖ ਲਾਉਂਦਾ ਨਾ ਤੇ ਨੌ ਦੇ ਡੰਡਾ ਮਾਰ ਦਿਆ ਪੈਰ ਦੇ ਨੌ ਤੇ ਜਾਂ ਅੱਖੇ ਇੱਥੇ ਚੇਪੀਆਂ ਲਾ ਦਿੰਦੇ ਅੱਖਾਂ ਖੋਲ ਕੇਆਂ ਚੇਪੀਆਂ ਆਇਆ ਇਧਰ ਚੇਪੀਆਂ ਲਾ ਦੀਆਂ ਥੱਲੇ ਤਾਂਾਂ ਚੇਪੀਆਂ ਲਾਤੀਆਂ ਵੀ ਅੱਖ ਮਿਚੀ ਨਾ ਐਸ ਤਰੀਕੇ ਨਾਲ ਜਿਹੜਾ ਟਾਰਚਰ ਹੁੰਦਾ ਬੰਦਾ ਉੱਥੇ ਇਹ ਕੁਝ ਭਾਨੇ ਨਾ ਹੋ ਰਿਹਾ ਭਰਾਵੋ ਕੋਈ ਯਾਰ ਸਭ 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 ਨੂੰ ਸੱਪ ਸੰਗ ਗਿਆ ਯਾਰ ਕੋਈ ਬੰਦਾ ਇੱਥੇ ਬੋਲਣ ਨੂੰ ਤਿਆਰ ਹੀ ਹੈ ਨਹੀਂ ਯਾਰ ਕਮਾਲ ਹੋ ਗਈ ਆ ਜਿੰਨੇ ਵੀ ਆਪਾਂ ਦੇਖ ਰਹੇ ਆ ਸਾਰੇ ਆਪਾਂ ਰੌਲਾ ਪਾਉਂਦੇ ਸੀ ਤੱਕ ਮੈਂ ਕਿਹਾ ਯਾਰ ਭਾਨੇ ਨਾਲ ਕਿਸੇ ਦੇ ਲੱਖ ਵਿਚਾਰਕ ਮੱਥ ਪੇ ਦੋ ਸਕਦੇ ਆ ਲੱਖ ਕੋਈ ਕਿਸੇ ਬੰਦੇ ਨਾਲ ਸਾਡੇ ਕੋਈ ਨਹੀਂ ਵਿਚਾਰਾਂ ਦੀ ਸਾਂਝ ਹੋ ਸਕਦੀ ਪਰ ਸਾਨੂੰ ਕੀ ਲੱਗਦਾ ਹੈ ਵੀ ਅੱਜ ਭਾਨੇ ਦੀ ਵਾਰੀ ਆ ਗਈ ਕੱਲ ਨੂੰ ਅਸੀਂ ਬਚੇ ਰਵਾਂਗੇ ਵਾਰੀ ਸਭ ਦੀ ਆਉਣੀ ਆ ਬਾਈ ਦੇਖ ਲਓ ਯਾਦ ਰੱਖਿਓ ਮੇਰੀ ਗੱਲ ਇੱਥੇ ਬਖਸ਼ਾ ਕੋਈ ਵੀ ਨਹੀਂ ਜਾਣੇ ਗੱਲ ਜਿੱਥੇ ਰੱਖੋ ਪੰਜਾਬੀ ਜੀ ਅੱਜ ਵੀ ਨਾ ਨਾ ਅਸੀਂ ਉੱਠੇ ਅੱਜ ਵੀ ਚੁੱਪ ਰਹੇ ਘਰਾਂ 'ਚ ਬੜੇ ਰਹੇ ਕੁੰਡੇ ਲਾ ਕੇ ਦਰਵਾਜ਼ੇ ਭੇਡ ਕੇ ਆਪਾਂ ਕੀ ਲੈਣਾ ਪਾਨਾ ਪਸਾ ਦੇਖੀ ਜੂ ਕਿ ਹੋਰ ਪਸਾ ਦੇਖੀ ਜਾਵੇ ਆਪਾਂ ਕੀ ਲੈਣਾ ਤਾਂ ਯਾਦ ਰੱਖਿਓ ਮੇਰੀ ਗੱਲ ਚੇਤੇ ਰੱਖਿਓ ਤੁਹਾਨੂੰ ਘਰਾਜੋਂ ਕੜ-ਕੜ ਕੇ ਛੱਤਰ ਮਾਰਨਗੇ ਆਮ ਆਦਮੀ ਪਾਰਟੀ ਦੇ ਹਮੈਤੀ ਜਿੰਨੇ ਲੋਕ ਆ ਮੈਂ ਪੁੱਛਣਾ ਚਾਹਨਾ ਠੀਕ ਆ ਸਾਡੇ ਨਾਲ ਥੋੜੇ ਵਿਚਾਰਾਂ ਦੇ ਮਤਭੇਦ ਹੋਣਗੇ ਸਾਡਾ ਰੌਲਾ ਕੀ ਆ ਸਰਕਾਰ ਦਾ ਕਿਉਂਕਿ ਅਸੀਂ ਜੋ ਲੋਕਮਾਰੂ ਨੀਤੀਆਂ ਨੇ ਜਿੰਨਾ ਗੱਲਾਂ ਦੇ ਉੱਤੇ ਭਵੰਸੀਓ ਮਾਨ ਨੇ ਸਰਕਾਰ ਬਣਾਈ ਆ ਇਹਨਾਂ ਨੂੰ ਕਟਾਰੇ 'ਚ ਖੜਾ ਕਰਦਾ ਰਿਹਾ ਕਿ ਇਹ ਵੀਆਈਪੀ ਕਲਚਰ ਲਈ ਫਿਰਦੇ ਆ ਇਹਨਾਂ ਖਰਚਾ ਕਰਦੇ ਆ ਇਹਨਾਂ ਦੀ ਉੱਥੇ ਫੁੱਟ ਮਾ ਇੱਥੇ ਫੁੱਟ ਮਾ ਇਹਨਾਂ ਨੇ ਚਿੱਟੇ ਦਾ ਪੁੱਤ ਮਾਰਤੇ ਅਸੀਂ ਉਹ ਗੱਲਾਂ ਦੇ ਸਵਾਲ ਕਰਦੇ ਆ ਆਪਣੇ ਪੰਜਾਬ ਦੀ ਜਵਾਨੀ ਦੀ ਬੇਤਰੀ ਦੀ ਭਲਾਈ ਦੀ ਬਚਾਉਣ ਦੀ ਗੱਲ ਕਰਦੇ ਆ ਅਸੀਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਇਤਿਹਾਸ ਨੂੰ ਬਚਾਉਣ ਦੀ ਗੱਲ ਕਰਦੇ ਆ ਅਸੀਂ ਪ੍ਰਵਾਸ ਦੀ ਗੱਲ ਕਰਦੇ ਆ ਅਸੀਂ ਗੱਲ ਕਰਦੇ ਆ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਦੀ ਰਾਖਮੀਆ ਕਰੋ ਅਸੀਂ ਕੋਈ ਨਿੱਜੀ ਲੜਾਈ ਹੈ ਸਾਡੀ ਯਾਰ ਕਿਸੇ ਨਾ ਅਸੀਂ ਟੇਕੇ ਨਹੀਂ ਬਹਿ ਸਕਦੇ ਅਸੀਂ ਵੀ ਬਹਿ ਜਾਾਂਗੇ ਜਿਵੇਂ ਦੂਜੇ ਲੋਕ ਚੁੱਪ ਕਰੇ ਬੈਠਿਆ ਜਿਵੇਂ ਅਸਲ ਵਿਰੋਧੀ ਧਿਰਾਂ ਨੇ ਜਿਹੜੀਆਂ ਐਸਲ ਵਿਰੋਧੀ ਧਿਰ kaun ਹੈ ਕਾਂਗਰਸ ਹੈ ਚੁੱਪ ਹੈ ਬਾਦਲ ਵਾਲੇ ਹੈ ਚੁੱਪ ਦੂਜੇ ਚੁੱਪ ਵੀ ਆਪਾਂ ਨੂੰ ਕੀ ਕੋਈ ਗੱਲ ਨਹੀਂ ਆਪਾਂ ਚੁੱਪ ਕਰਕੇ ਕਈ ਤਾਂ ਅੰਦਰ ਖਾਤੇ ਇਹਦੇ ਨਾਲ ਸੈਟਿੰਗਾਂ ਕਰਕੇ ਚੁੱਪ ਹੋ ਗਏ ਕਈ ਹੋਈ ਚੁੱਪ ਹੋ ਗਏ ਡਰਦੇ ਵੀ ਛੱਡ ਭਰੇ ਆਪਣੇ ਨਾਲ ਕੀ ਪਤਾ ਨਹੀਂ ਕੀ ਕਰੂਗਾ ਛੋਡੀ ਚੁੱਪ ਨੇ ਤੁਹਾਨੂੰ ਯਾਦ ਰੱਖਿਓ ਬਚਾਉਣਾ ਨਹੀਂ ਆਹ ਜਲਮ ਜੇ ਭਾਨੇ ਦੇ ਹੁੰਦਾ ਜਿਹੜਾ ਕਿ ਸਾਰਿਆਂ ਦੇ ਹੁਣ ਯਾਦ ਰੱਖਿਓ ਸੌਦੀ ਵਾਰੀ ਹੋਣੀ ਹੈ ਛਪਰਾਵੋ ਆ ਤੀਜਾ ਪਰਚਾ ਹਬੋਰ ਹੋ ਗਿਆ 18 ਨੰਬਰ ਐਫ ਆਰ 384 ਆ ਮੇਰੇ ਕੋਲ ਹੀ ਪੀ ਐਫ ਆਰ ਦੀ ਕਾਪੀ ਵੀ ਹੈਗੀ ਹੈ ਮੇਰੇ ਕੋਲ ਤੇ 83499506 ਆ ਵੀ ਪੀਸੀ ਤੋਂ ਟਰਾਂਸਫਰ ਦੇ ਤਰ੍ਹਾਂ ਪਰਚਾ ਦੇਤਾ ਕੱਲ 26 26 1224 ਨੂੰ ਕੱਲ 8:42 ਮਿੰਟ ਤੇ ਪਰਚਾ ਕੱਟਿਆ ਗਿਆ ਹੋਰ ਪਰ ਠੀਕ ਆ ਅਸਲ ਅਸਲ ਯਾਰ ਮੈਂ ਤਾਂ ਹੈਰਾਨ ਐ ਬੰਦੇ ਤੇ ਯਾਰ ਕਿਹੜੇ ਰਾਹ ਚ ਤੁਰ ਪਿਆ ਯਾਰ ਇੱਕ ਬਸੇ ਯਾਰ ਇਹ ਛੱਲੇ ਗਉਂ ਦਾ ਖੜ ਕੇ ਯੂਨੀਵਰਸਿਟੀ ਨਾਲ ਦੇ ਵਿੱਚ ਛੱਲਾ ਜਿਹੜੀ ਸਾਡੀ ਲੋਕ ਆਥਾ ਪੰਜਾਬ ਦੀ ਉਹ ਛੱਲੇ ਇਹਨੇ ਗਾਇਆ ਤੇ ਜਿਹੜੇ ਪੰਜਾਬ ਦੇ ਛੱਲੇ ਨੇ ਜਿਹੜੇ ਪੰਜਾਬ ਦੇ ਨੰਗੇ ਨਗੀਨੇ ਨੇ ਜਿਹੜੇ ਪੰਜਾਬ ਦੇ ਭਲੇ ਦੀ ਗੱਲ ਕਰਦੇ ਹੋ ਛੱਲਿਆਂ ਨੂੰ ਅੱਜ ਜੇਲਾ ਸੱਟ ਰਿਹਾ ਹੈ ਜਲੀਲ ਕਰਾ ਰਿਹਾ ਹੈ ਉਹਨਾਂ ਨੂੰ ਅੱਜ ਨੰਗੇ ਕਰਕੇ ਦੇ ਨੇ ਵੀਡੀਓ ਬਣਾ ਕੇ ਦੇਖ ਰਿਹਾ ਉਹ ਭਾਨਸਿਆ ਮੈਂ ਤੈਨੂੰ ਪਹਿਲਾਂ ਹੀ ਬਹੁਤ ਵਾਰੀ ਕਹੀ ਆ ਗੱਲ ਇਹ ਛੱਡ ਦੇ ਯਾਰ ਛੱਡ ਦੇ ਕਾਕੜੀ ਰੱਖਿਆ ਇਹਨਾਂ ਗੱਲਾਂ ਦੇ ਵਿੱਚ ਕੋ ਪੰਜਾਬ ਦੀ ਬੇਤਰੀ ਦੀ ਗੱਲ ਕਰਲਾ ਕੋ ਪੰਜਾਬ ਦੇ ਭਲੇ ਦੀ ਗੱਲ ਕਰਲਾ ਕਿਹੜੇ ਰਾਹ ਨੂੰ ਉਤਰਿਆ ਯਾਰ ਤੂੰ ਆਏ ਤੂੰ ਕਿੰਨਿਆਂ ਨੂੰ ਦਬ ਦੇਗਾ ਕਿੰਨਿਆਂ ਨੂੰ ਮਾਰ ਦੇਗਾ ਯਾਰ ਕਿੰਨੀਆਂ ਕਵਾਜਾਂ ਦਾ ਦਬ ਦੇਗਾ ਤੂੰ ਇਹ ਸੁਪਰਾਵ ਜੇ ਹਲੇ ਵੀ ਨਾ ਜਾਗੇ ਮੇਰੇ ਪੰਜਾਬ ਦੀਆਂ ਮਾਮਾਂ ਨੂੰ ਪੀਲ ਆ ਮੇਰੇ ਭੈਣਾਂ ਨੂੰ ਪੀਲ ਆ ਪੰਜਾਬ ਦੇ ਨੌਜਵਾਨਾਂ ਨੂੰ ਪੀਲ ਆ ਪੰਜਾਬ ਦੇ ਬਜ਼ੁਰਗਾਂ ਨੂੰ ਪੀਲ ਆ ਕਿ ਵੱਡੇ ਇਕੱਠ ਕਰਕੇ ਵੱਡੇ ਇਕੱਠ ਆਪੋ ਆਪਣੇ ਥਾਂਾਂ ਤੇ ਆਪੋ ਆਪਣੇ ਜ਼ਿਲ੍ਹਿਆਂ 'ਚ ਪਹੁੰਚੋ ਭਾਈ ਕੱਲ ਨੂੰ ਵੈਸੇ ਪੰਜਾਬ ਦੀਆਂ 6 ਜਥੇਬੰਦੀਆਂ ਨੇ ਉਹਨਾਂ 6 ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਕੱਲ ਨੂੰ 2 ਘੰਟਿਆਂ ਦੀ ਖਾਤਰ ਸਾਰੇ ਪੰਜਾਬ ਦੇ ਟੋਲ ਪਲਾਜ਼ਾ ਜਿਹੜੇ ਉਹ ਮੁਕਤ ਕਰ ਦੇਣੇ ਆ ਸਾਰੀਆਂ ਜਥੇਬੰਦੀਆਂ ਆ ਰਹੀਆਂ ਨੇ ਮੈਂ ਫਿਰ ਸਾਰਿਆਂ ਨੂੰ ਕਹਿਣਾ ਹੈ ਕਿ ਸਾਡੇ ਨਾਲ ਕਿਹਦੇ ਲੱਖ ਬਖਰੇਵੇਂ ਹੋ ਸਕਦੇ ਆ ਪਰ ਜ਼ਬਰ ਦੇ ਖਿਲਾਫ ਜ਼ੁਲਮ ਦੇ ਖਿਲਾਫ ਇਹ ਬਚਰਪੁਣੇ ਦੇ ਖਿਲਾਫ ਸਾਨੂੰ ਆਵਾਜ਼ ਬਲੰਦ ਕਰਨੀ ਚਾਹੀਦੀ ਆ ਅਲੀਰਾ ਸੋਚ ਗਏ ਭਾਨ ਨੇ ਸਾਨੂੰ ਐ ਬੋਲਿਆ ਸੀ ਕਿਤੇ ਭਾਂਡੇ ਨਾਲ ਸਾਡੀ ਬਣਦੀ ਨਹੀਂ ਫਲਾਣੇ ਨਾਲ ਸਾਡੀ ਬਣਦੀ ਨਹੀਂ ਮੈਨੂੰ ਸਾਡੀ ਲੱਖ ਬੜੇ ਨਾ ਬੜੇ ਕੀ ਤੁਹਾਨੂੰ ਕੀ ਲੱਗਦਾ ਵੀ ਤੁਹਾਨੂੰ ਬਖਸ਼ੂਗਾ ਇਹਨੂੰ ਬਖਸ਼ਣਾ ਨਹੀਂ ਇਹ ਲਗਾਤਾਰ ਕੋਸ ਚ ਲੱਗਿਆ ਹੋਇਆ ਹੈ ਕਿ ਲੋਕਾਂ ਨੂੰ ਦਫਾੜ ਕਰ ਦਿਓ ਜਿ세 ਬੰਦਕ ਨਾ ਹੋਣ ਦਿਓ ਜਿਹੜੇ ਬੰਦੇ ਬੋਲਦੇ ਆ ਉਹ ਚੱਕ ਕੇ ਅੰਦਰ ਸਿੱਟ ਦਿਓ ਜਿਹੜੇ ਜ세 ਬੰਦੀਆਂ ਇਕੱਠੀਆਂ ਆਵ ਕੇ ਲੜ ਰਹੀਆਂ ਆ ਪੰਜਾਬ ਨੂੰ ਬਚਾਉਣ ਲਈ ਸਾਡੀ ਖੇਤੀ ਸਾਡੀ ਮਜ਼ਦੂਰੀ ਸਾਡੀਆਂ ਜ਼ਮੀਨਾਂ ਬਚਾਉਣ ਲਈ ਉਹਨਾਂ ਨੂੰ ਬਦਨਾਮ ਕਰ ਦਿਓ ਕਿ ਇਹ ਤਾਂ ਪੈਸੇ ਖਾਤਰ ਬੰਦੇ ਆ ਧਰਨਿਆਂ ਤੇ ਇਹਦਾ ਜੀ ਬਿਨਾਂ ਗੱਲ ਤੋਂ ਲੋਕਾਂ ਦੇ ਰਾਹ ਰੋਕ ਲੈਂਦੇ ਆ ਇੰਦਰਾ ਆਰਟੀਸਟ ਲੱਗਿਆ ਹੋਇਆ ਹੈ ਇਹਦੇ ਦੇ ਬੰਦੇ ਲੱਗੇ ਹੋਇਆ ਖੁਦ ਕਹਿੰਦਾ ਰਿਹਾ ਕਿ ਇਹ ਬਿਰਲ ਲੋਕ ਨੇ ਇਹਨਾਂ ਦਾ ਕੋਈ ਬੰਦਾ ਨਹੀਂ ਖੜਨਾ ਇਹ ਵਾਰੀ ਸਭ ਦੀ ਆਉਣੀ ਆ ਬਾਈ ਸਭ ਦੀ ਆਉਣੀ ਹੈ ਤੇ ਮੈਂ ਇਹ ਪਹਿਲੇ ਕਹਿੰਦੇ ਰਹੇ ਆ ਕਿ ਸਭ ਨੂੰ ਇਹ ਬੰਦਾ ਮਾਤ ਪਾਊਗਾ ਸਭ ਨੂੰ ਇਹ ਬੰਦਾ ਪਿੱਛੇ ਛੱਟੂ ਪਰसों 29 ਤਰੀਕ ਨੂੰ ਵੱਡਾ ਇਕੱਠ ਰੱਖਿਆ ਪਾਨੇ ਦੇ ਪਿੰਡ ਜੇ ਤੁਸੀਂ ਇਸ ਤੋਂ ਇਲਾਵਾ ਆਪੋ ਆਪਣੇ ਥਾਮਾਂ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਰਹਿੰਦੇ ਹੋ ਜਿੱਥੇ ਬੈਠੇ ਹੋ ਤੇ ਆਪਣੇ ਤੌਰ ਤੇ ਵੀ ਆਪਣਾ ਪ੍ਰਦਰਸ਼ਨ ਕਰਨਾ ਚਾਹੁੰਦੇ ਹੋ ਰੋਸ ਪ੍ਰਦਰਸ਼ਨ ਸ਼ਾਂਤਮਈ ਤਰੀਕੇ ਦਾ ਰਹਿ ਕੇ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕਰੋ ਬਈ ਜੇ ਚਾਹੁੰਦੇ ਆ ਕਿ ਸਾਡੇ ਦੀ ਆਵਾਜ਼ ਬੁਲੰਦ ਕਰਨ ਵਾਲੇ ਬਚੇ ਰਹਿਣ ਜਾਂਉਂਦੇ ਰਹਿਣ ਤੇ ਇਹ